ਨਾਲ ਅਸੀਂ ਜਿਵੇਂ ਹੁਣ ਧੁੰਦ ਦਾ ਸਮਾਂ, ਜਿਹੜਾ ਮੌਸਮ ਹੈ ਠੰਡ ਦਾ ਆ ਤੇ ਧੁੰਦ ਨੈਚੁਰਲੀ ਪੈਣੀ ਹੈ ਔਰ ਬਹੁਤ ਸਾਰੇ ਜਿਹੜੇ ਇੰਸੀਡੈਂਟਸ ਹੁੰਦੇ ਆ। ਇਹ ਤੋਂ ਅਸੀਂ ਅੱਜ ਸਾਰੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਹੈਗੀਆਂ, ਟਰਾਲੀਆਂ ਦੇ ਪਿੱਛੇ ਜਿਹੜੇ ਰਿਫਲੈਕਟਰ ਉਹ ਲਾ ਰਹੇ ਆ।
ਅੰਮ੍ਰਿਤਸਰ ਦੀ ਟ੍ਰੈਫਿਕ ਨੂੰ ਲੈ ਕੇ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕੱਲ ਜੋ ਬੀਤੇ ਦਿਨੀ ਇੱਕ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਜੋ ਹੈ ਇੱਕ ਨੰਬਰ, ਹੈਲਪਲਾਈਨ ਨੰਬਰ ਜੋ ਆ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਿਸੇ ਵੀ ਸੜਕ ਦੇ ਉੱਤੇ ਅਗਰ ਕੋਈ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਆਉਂਦੀ ਆ ਤਾਂ ਉਸ ਨੰਬਰ ਦੇ ਉੱਤੇ ਕਾਲ ਕੀਤੀ ਜਾਏਗੀ। ਤਾਂ ਉਸ ਦੇ ਨਾਲ ਨਾਲ ਤੁਹਾਡੇ ਨਾਲ ਤਸਵੀਰਾਂ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਆਲਾ ਅਧਿਕਾਰੀ ਜੋ ਇਸ ਵਕਤ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਖੜੇ ਨੇ ਤੇ ਉਹਨਾਂ ਵੱਲੋਂ ਜਿਹੜਾ ਹੈ ਟ੍ਰੈਫਿਕ ਨੂੰ ਲੈ ਕੇ ਜੋ ਨਾਕਾਬੰਦੀ ਕੀਤੀ ਜਾਂਦੀ ਆ ਤਾਂ ਉਹਦੀ ਜੋ ਜਾਂਚ ਕਰਨ ਵਾਸਤੇ, ਜੋ ਮੌਕੇ ਦੇ ਹਾਲਾਤ ਵੇਖਣ ਵਾਸਤੇ ਅੱਜ ਆਲਾ ਅਧਿਕਾਰੀ ਜੋ ਏਡੀਸੀਪੀ ਮੈਡਮ ਅਮਨਦੀਪ ਕੌਰ ਨੇ, ਉਹ ਵੀ ਖਾਸ ਤੌਰ ਤੇ ਇੱਥੇ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਜੋ ਆਪਣੇ ਨਾਕਿਆਂ ਦਾ ਜੋ ਨਿਰੀਖਣ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜੋ ਮੁਲਾਜ਼ਮ ਨੇ ਉਹ ਆਪਣੀ ਡਿਊਟੀ ਨਿਭਾਉਂਦੇ ਨੇ ਤੇ ਨਾਲ ਦੀ ਨਾਲ ਜਿੱਦਾਂ ਧੁੰਦ ਦੇ ਦਿਨ ਹੈਗੇ ਨੇ ਤਾਂ ਧੁੰਦ ਦੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਵਾਹਨ ਹੈਗੇ ਨੇ ਉਹਨਾਂ ਦੇ ਪਿੱਛੇ ਜੋ ਰਿਫਲੈਕਟਰ ਟੇਪ ਵੀ ਜੋ ਉਹਨਾਂ ਵੱਲੋਂ ਲਗਾਈ ਗਈ ਹੈ। ਤੇ ਸਾਡੇ ਨਾਲ ਏਡੀਸੀਪੀ ਮੈਡਮ ਅਮਨਦੀਪ ਕੌਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਜੀ ਮੈਮ, ਜਿਹੜੀ ਆ ਤੁਸੀਂ ਸਵੇਰ ਤੋਂ ਡਿਊਟੀ ਨਿਭਾ ਰਹੇ ਹੋ, ਅਕਸਰ ਤੁਹਾਡੇ ਵੱਲੋਂ ਵੇਖਿਆ ਜਾਂਦਾ ਕਿ ਡਿਊਟੀ ਕਰਦੇ ਹੋਏ ਅਕਸਰ ਜੋ ਐਨਕਰੋਚਮੈਂਟ ਹੁੰਦੀ ਹੈ ਜਾਂ ਟ੍ਰਿਪਲ ਰਾਈਡਿੰਗ ਹੁੰਦੀ ਹੈ ਤਾਂ ਤੁਸੀਂ ਚਲਾਨ ਕਾਫੀ ਕਰਦੇ ਹੋ, ਤੇ ਮੇਨ ਮੌਕੇ ਦੇ ਹਾਲਾਤ ਕੀ ਨੇ ਅੰਮ੍ਰਿਤਸਰ ਸ਼ਹਿਰ ਦੇ ਟ੍ਰੈਫਿਕ ਦੇ? ਕਿਉਂਕਿ ਕਾਫੀ ਵਿੱਚ ਜੀ ਕਹਿ ਸਕਦੇ ਹਾਂ ਕਿ ਢਿੱਲ ਵੀ ਵੇਖਣ ਨੂੰ ਮਿਲੀ ਸੀ ਥੋੜੀ ਜੀ, ਤਾਂ ਹੁਣ ਤੋਂ ਫਿਰ ਉਸੇ ਤਰੀਕੇ ਦੇ ਨਾਲ ਤੁਸੀਂ ਜੋ ਆ ਸਖਤੀ ਕਰਤੀ ਹੈ।
ਦੇਖੋ, ਪਹਿਲੋਂ ਤੇ ਮਤਲਬ ਜਿਹੜੀ ਸਾਡੀ ਡਰਾਈਵ ਆ ਉਹ ਕੰਟੀਨਿਊ ਇਸੇ ਤਰ੍ਹਾਂ ਹੀ ਰਹੂਗੀ, ਜਿਵੇਂ ਤੁਸੀਂ ਕਿਹਾ ਹੋਇਆ, ਚਾਹੇ ਉਹ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਨੰਬਰ ਪਲੇਟਸ ਹੋ ਗਏ, ਰੋਂਗ ਸਾਈਡ ਤੇ ਗੱਡੀਆਂ ਪਾਰਕ ਕਰਦੇ ਆ, ਮਤਲਬ ਉਹ ਜਿਹੜੀ ਸਾਡੀ ਚੱਲਦਾ ਵਾ, ਤੁਸੀਂ ਸਾਨੂੰ ਵੇਖਦੇ ਹੀ ਹੋਵੋਗੇ ਆਲਰੇਡੀ, ਤੁਸੀਂ ਸਾਨੂੰ ਕਾਫੀ ਕਵਰ ਵੀ ਕਰਦੇ ਆ ਔਰ ਸਾਡੇ ਨਾਲ ਵੀ ਚੱਲਦੇ ਰਹਿੰਦੇ ਆ। ਤੇ ਸਾਡਾ ਜਿਹੜਾ ਇਹ ਕੰਟੀਨਿਊ ਜਿਸ ਤਰ੍ਹਾਂ ਦੀ ਸਾਡੀ ਡਰਾਈਵ ਚੱਲਦੀ ਆ, ਉਹ ਅਗੇਂਸਟ ਜਿਹੜੀ ਫੋਲੋ ਨਹੀਂ ਕਰਦੇ ਰੂਲ ਟ੍ਰੈਫਿਕ ਨੂੰ, ਉਹ ਚੱਲਦੀ ਰਹੂਗੀ। ਨਾਲ ਅਸੀਂ ਜਿਵੇਂ ਹੁਣ ਧੁੰਦ ਦਾ ਸਮਾਂ, ਜਿਹੜਾ ਮੌਸਮ ਹੈ ਠੰਡ ਦਾ ਆ ਤੇ ਧੁੰਦ ਨੈਚੁਰਲੀ ਪੈਣੀ ਹੈ ਔਰ ਬਹੁਤ ਸਾਰੇ ਜਿਹੜੇ ਇੰਸੀਡੈਂਟਸ ਹੁੰਦੇ ਆ। ਅੱਜ ਸਾਡੇ ਤੋਂ ਵੱਲੋਂ ਸਵੇਰ ਤੋਂ ਮੇਰੀ ਟੀਮ, ਮਤਲਬ ਮੇਰੀ ਟੀਮ ਜਿੰਨੀ ਹੈ ਟ੍ਰੈਫਿਕ ਦੀ, ਮਾਨਯੋਗ ਸੀਪੀ ਸਾਹਿਬ ਦਾ ਸੀਗਾ ਕਿ ਜਿੰਨੇ ਵੀ ਹੈਵੀ ਵਹੀਕਲਸ ਆਉਂਦੇ ਆ, ਇਹ ਪਿੰਡਾਂ ਦੇ ਵਿੱਚੋਂ ਆਉਂਦੇ ਆ ਤੇ ਇਹ ਜਦੋਂ ਫੌਗ ਦੇ ਵਿੱਚੋਂ ਦਿਸਦੇ ਨਹੀਂ, ਖਾਸ ਕਰਕੇ ਟਰਾਲੀਆਂ ਹੋ ਗਈਆਂ, ਛੋਟੇ ਹਾਥੀ ਹੋ ਗਏ, ਟਰੱਕ ਵਗੈਰਾ ਹੋ ਗਏ। ਤਾਂ ਸਵੇਰ ਤੋਂ ਸਾਡਾ ਚੱਲ ਰਿਹਾ ਵਾ ਕਿ ਜਿੰਨੇ ਵੀ ਹੈਗੇ ਆ, ਸਾਡੇ ਇੱਕ ਹੈਗੇ ਆ ਜਿਹੜੇ ਸੋਸ਼ਲ ਵਰਕ ਕਰਦੇ ਆ, ਮਿਸਟਰ ਗੁਲਸ਼ਨ ਆ, ਜਿਹੜੇ ਸਮੇਂ-ਸਮੇਂ ਸਿਰ ਜਾ ਕੇ ਹਰ ਉਹ ਚੌਂਕਾਂ ਦੇ ਵਿੱਚ ਮੇਰੇ ਨਾਲ ਅੱਗੇ ਵੀ ਜਾ ਕੇ ਰਿਫਲੈਕਟਰ ਵਗੈਰਾ ਜਿਹੜੀਆਂ ਟੇਪ ਆ ਜਿਹੜੀ ਉਹ ਲਾਉਂਦੇ ਆ, ਜਿਹਦੇ ਨਾਲ ਤੁਸੀਂ ਲਾਈਟ ਦੇ ਵਿੱਚ ਵੇਖੋਗੇ, ਜਦੋਂ ਹਨੇਰੇ ਵਿੱਚ ਜਦੋਂ ਲਾਈਟ ਪਾਉਂਗੀ ਤਾਂ ਪਤਾ ਲੱਗੂਗਾ ਕਿ ਚੀਜ਼ ਆ ਰਹੀ ਹੈ। ਤਾਂ ਸਵੇਰ ਤੋਂ ਅਸੀਂ ਅੱਜ ਸਾਰੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਹੈਗੀਆਂ, ਟਰਾਲੀਆਂ ਦੇ ਪਿੱਛੇ ਜਿਹੜੇ ਰਿਫਲੈਕਟਰ ਉਹ ਲਾ ਰਹੇ ਆ। ਔਰ ਮੇਰੇ ਆਲਰੇਡੀ ਸਾਡੇ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ 4-5 ਦਿਨ ਪਹਿਲੋਂ, ਜਿਹਦੇ ਵਿੱਚ ਅਸੀਂ ਇਹ ਮੰਗ ਕੀਤੀ ਸੀਗੀ ਕਿ ਜਿਹੜੀਆਂ ਬਲਿੰਕਰਸ ਜਿੰਨੇ ਵੀ ਸਾਡੇ ਚੌਂਕ ਆ ਜਾਂ ਬਾਹਰ ਜਿਹੜਾ ਵੀ ਸਾਡੇ ਪੈਰਾਫੇਰੀ ਆ ਹਾਈਵੇ ਤੇ, ਔਰ ਰਿਫਲੈਕਟਰ ਜਿਹੜੀਆਂ ਉਹ ਲਾਏ ਜਾਣ।
ਤਾਂ ਜੋ ਜਿੰਨੀ ਵੀ ਲੋਕ ਆਉਂਦੇ ਆ ਬਾਹਰੋਂ, ਕਿਉਂਕਿ ਜਿੰਨਾ ਵੀ ਬਾਹਰੋਂ ਟੂਰਿਸਟ ਆਉਂਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਵਾ ਜਾਂ ਕਿੱਥੇ ਬ੍ਰਿਜ ਆ ਜਾਂ ਜਿੱਥੇ ਸਲਿੱਪ ਰੋਡ ਆ। ਤਕਰੀਬਨ ਅਸੀਂ ਕਾਫੀ ਜਿਹੜੇ ਆ ਸ਼ਹਿਰ ਦੇ 60 62 62 ਪੁਆਇੰਟ ਆ ਜਿਹੜੇ ਮੈਂ ਲਿਖ ਕੇ ਭੇਜੇ ਹੋਏ ਆ ਮਾਨਯੋਗ ਸੀਪੀ ਸਾਹਿਬ ਦੇ ਥਰੂ ਵੀ ਸਾਨੂੰ ਜਿਹੜੀਆਂ ਮਤਲਬ ਜਿਹੜੇ ਇਹ ਪੁਆਇੰਟਸ ਹੈਗੇ ਆ, ਇੱਥੇ ਬਲਿੰਕਰ ਲਾਈਟਸ ਔਰ ਜਿਹੜੇ ਕੀ ਕਹਿੰਦੇ ਰਿਫਲੈਕਟਰ, ਉਹ ਸਾਰੇ ਲਾਏ ਜਾਣ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਨਾ ਹੋ ਸਕੇ। ਇਸ ਦੇ ਨਾਲ ਨਾਲ ਹੀ ਜਿੱਥੇ ਸਾਡੀਆਂ ਵਾਈਟ ਲੇਨ ਜਿਹੜੀਆਂ ਲਾਈਟ ਹੋ ਚੁੱਕੀਆਂ ਵਾ, ਜਿੱਥੇ ਨਵੀਆਂ ਰੋਡਸ ਬਣੀਆਂ ਹੋਈਆਂ, ਉੱਥੇ ਪ੍ਰੋਪਰ ਵਾਈਟ ਲੇਨ ਹੋਵੇ, ਕਿਉਂਕਿ ਉਹਦੇ ਨਾਲ ਹੀ ਜਿਹੜਾ ਵੀ ਡਰਾਈਵਰ ਹੁੰਦਾ ਉਹਨੂੰ ਲੈ ਕੇ ਚੱਲਦਾ ਵਾ ਕਿ ਕਿੱਥੋਂ ਤੱਕ ਰੋਡ ਦਾ ਜਿਹੜਾ ਰੋਡ ਕਿੱਥੋਂ ਤੱਕ ਹੈਗੀ ਹੈ। ਤੇ ਉਹ ਵੀ ਮੈਂ ਜਿੰਨੇ ਵੀ ਸਾਡੇ amritsar ਦੀਆਂ ਜਿੰਨੇ ਵੀ ਅੰਦਰ ਦੇ ਜਿਹੜੀਆਂ ਰੋਡ ਸਾਡੀਆਂ ਕੰਸਟਰਕਸ਼ਨ ਹੋਈਆਂ ਵਾ, ਉਹ ਸਾਰੀਆਂ ਮੈਂ ਲਿਖ ਕੇ ਭੇਜੀਆਂ ਵਾ। ਜਲਦੀ ਆਲਰੇਡੀ ਕਾਰਪੋਰੇਸ਼ਨ ਨਾਲ ਮੇਰੀ ਗੱਲ ਹੋ ਚੁੱਕੀ ਆ ਔਰ ਜਲਦੀ ਮੈਂ ਕੋਸ਼ਿਸ਼ ਕਰੂੰਗੀ ਇੱਕ ਦੋ ਦਿਨ ਦੇ ਵਿੱਚ ਵਿੱਚ ਜਿਹੜੇ ਰਿਫਲੈਕਟਰਸ, ਉਹ ਜਿਹੜੀਆਂ ਬਲਿੰਕਰਸ ਆ, ਉਹ ਲੱਗਣੇ ਸ਼ੁਰੂ ਹੋ ਜਾਣ। ਜਿਵੇਂ ਸਾਡੀਆਂ BRTS lane ਆ, ਜਿੱਥੇ ਗ੍ਰਿਲਾਂ ਟੁੱਟੀਆਂ ਵੀ ਹੋਈਆਂ ਵਾ ਜਾਂ ਜਿੱਥੇ ਰੋਡ ਦੇ ਐਵੇਂ ਦੀ ਹੈਗੀ ਜਿੱਥੇ ਕੁਛ ਕੁਛ ਕਰਕੇ ਮਤਲਬ ਜਿਵੇਂ ਟੋਏ ਵਗੈਰਾ ਪਏ ਹੁੰਦੇ ਆ ਤੇ ਉਹ ਖੱਡੇ ਵਗੈਰਾ ਭਰਨ ਵਾਸਤੇ ਕਿਹਾ ਹੋਇਆ, ਕਿਉਂਕਿ ਸਰਦੀ ਹੁਣ ਆਪਾਂ ਵੇਖਣ ਦੇ ਪਰਸੋਂ ਤੋਂ ਸ਼ਹਿਰ ਦੇ ਵਿੱਚ ਵੀ ਧੁੰਦ ਕਾਫੀ ਜ਼ਿਆਦਾ ਜਿਹੜੀ ਨਜ਼ਰ ਆਉਂਦੀ ਆ। ਇਸੇ ਨੂੰ ਲੈ ਕੇ ਅਸੀਂ ਸੋਚਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਾ ਉਹ ਅਣਸੁਖਾਵੀਂ ਕੋਈ ਘਟਨਾ ਨਾ ਹੋ ਸਕੇ।
ਮੈਮ, ਇਸ ਦੇ ਨਾਲ ਨਾਲ ਇੱਕ ਤੁਸੀਂ ਪ੍ਰਸਤਾਵ ਇਹ ਵੀ ਰੱਖਿਆ ਸੀਗਾ ਕਿ ਜੋ ਸ਼ਹਿਰ ਦੇ ਵਿੱਚ ਜੋ ਕਈ ਵਾਰ ਹਾਦਸੇ ਵੇਖਣ ਨੂੰ ਮਿਲਦੇ ਨੇ, ਸ਼ਹਿਰ ਦੇ ਵਿੱਚ ਗੱਡੀਆਂ ਤੇਜ਼ ਆਉਂਦੀਆਂ ਨੇ ਤੇ ਇੱਕ ਸਪੀਡ ਲਿਮਿਟ ਦੇ ਅਕੋਰਡਿੰਗ ਜੋ ਬੋਰਡ ਵੀ ਲਗਾਏ ਜਾਣੇ ਸੀਗੇ, ਉਹ ਵੀ ਕਾਰਪੋਰੇਸ਼ਨ ਨੂੰ ਤੁਹਾਡੇ ਵੱਲੋਂ ਇੱਕ ਮੰਗ ਰੱਖੀ ਗਈ ਹੈ।
ਹਾਂ, ਉਹ ਵੀ ਜਿਹੜੀ ਸਾਡੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਜਿੰਨੇ ਵੀ ਸਾਈਨ ਬੋਰਡ ਹੈਗੇ ਆ ਪਾਰਕਿੰਗ ਦੇ, ਨੋ ਪਾਰਕਿੰਗ ਦੇ ਸਾਈਨ ਬੋਰਡ ਜਿਹੜੀਆਂ ਰੋਡਸ ਦੇ ਨਹੀਂ ਹੈਗੇ ਉਹ ਵੀ, ਪਲੱਸ ਜਿਹੜੇ ਸਪੀਡ ਲਿਮਟ ਦੇ ਜਿਹੜੇ ਬੋਰਡ ਸਾਈਨ ਬੋਰਡ ਹੈਗੇ ਆ, ਉਹ ਵੀ ਕਿਹਾ ਹੋਇਆ ਕਿੱਥੋਂ ਲੈ ਕੇ ਸ਼ਹਿਰ ਦੀ ਹਰ ਰੋਡ ਦੇ ਅਸੀਂ ਉਹਨਾਂ ਨੂੰ ਕਰਕੇ ਲਿਖ ਕੇ ਮੈਂ ਮਤਲਬ ਭੇਜੇ ਹੋਏ ਆ। ਉਹ ਵੀ ਸਾਡੀ ਕੋਸ਼ਿਸ਼ ਹੈਗੀ ਆ, ਕਿਉਂਕਿ ਇਹ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਰਿਆਂ ਦੇ ਨਾਲ ਜਿੰਨੀਆਂ ਵੀ ਇਹ ਪੁਆਇੰਟ ਤੁਹਾਡੇ ਨਾਲ ਮੈਂ ਗੱਲਬਾਤ ਕੀਤੀ ਜਾਂ ਤੁਸੀਂ ਮੇਰੇ ਕੋਲ ਪੁੱਛ ਰਹੇ ਹੋ, ਉਹ ਸਾਰੇ ਆਲਰੇਡੀ ਮੈਂ ਲਿਖ ਕੇ ਭੇਜ ਚੁੱਕੀ ਹਾਂ ਥਰੂ ਸਾਡੇ ਸੀਪੀ ਸਾਹਿਬ ਦੇ ਥਰੂ, ਤਾਂ ਜੋ ਇਹ ਜਲਦੀ ਤੋਂ ਜਲਦੀ ਲੱਗ ਜਾਣ। ਜਿੰਨੀ ਵੀ ਸਪੀਡ ਲਿਮਟ ਮਤਲਬ ਬੋਰਡ ਲੱਗਣਗੇ, ਸਾਡੇ ਜਿੰਨੀਆਂ ਵੀ ਮੇਨ ਜਿੰਨੀਆਂ ਵੀ amritsar ਦੀਆਂ 8-9 ਰੋਡਸ ਆ ਜਿਹੜੀਆਂ ਮਤਲਬ amritsar ਸ਼ਹਿਰ ਦੇ ਵਿੱਚ ਆਉਂਦੀਆਂ ਵਾ, ਜਿਹਦੇ ਵਿੱਚੋਂ ਜਿਵੇਂ ਤੁਸੀਂ ਗੋਲਡਨ ਗੇਟ ਤੋਂ ਸਿੱਧਾ ਆਪਾਂ ਐਲੀਵੇਟਰ ਰੋਡ ਤੇ ਖੜੇ ਹੋਏ ਹਾਂ, ਬਹੁਤ ਸਪੀਡ ਨਾਲ ਆਉਂਦੇ ਆ ਤੇ ਮਤਲਬ ਸਾਡੀ ਕੋਸ਼ਿਸ਼ ਆ ਕਿ ਇਹ ਜਲਦੀ ਤੋਂ ਜਲਦੀ ਜਿਹੜੀ ਸਪੀਡ ਲਿਮਟ ਦੇ ਬੋਰਡ ਆ ਉਹ ਲੱਗ ਜਾਣ, ਤਾਂ ਜੋ ਅੱਗੇ ਤੋਂ ਕੋਈ ਵੀ ਐਵੇਂ ਦੀ amritsar ਦੇ ਵਿੱਚ ਪ੍ਰੋਬਲਮ ਨਾ ਹੋ ਸਕੇ।
ਸਪੀਡ ਲਿਮਟ ਨੂੰ ਲੈ ਕੇ ਸਪੈਸ਼ਲ ਨਾਕਾਬੰਦੀ ਵੀ ਕੋਈ ਕੀਤੀ ਜਾਏਗੀ? ਕਿਉਂਕਿ ਜੇ ਕਹਿ ਸਕਦੇ ਕੁਝ ਸਾਲ ਪਹਿਲਾਂ ਵੀ ਜੋ ਇਸ ਤਰੀਕੇ ਦੇ ਨਾਲ ਐਲੀਵੇਟਰ ਰੋਡ ਦੇ ਉੱਤੇ ਨਾਕੇ ਲਗਾਏ ਜਾਂਦੇ ਸਨ ਸਪੀਡ ਲਿਮਟ ਨੂੰ ਲੈ ਕੇ, ਤਾਂ ਉਹ ਚੀਜ਼ ਨੂੰ ਲੈ ਕੇ ਫਿਰ ਤੋਂ ਜੋ ਸਟਾਰਟ ਕੀਤੀ, ਕਿਉਂਕਿ ਕਾਫੀ ਤੇਜ਼ ਗੱਡੀਆਂ ਜੋ ਆਉਂਦੀਆਂ ਦਿਖਾਈ ਦਿੰਦੀਆਂ ਨੇ ਉੱਥੋਂ।
ਨਹੀਂ, ਉਹ ਵੀ ਅਸੀਂ ਹੁਣ ਕੋਸ਼ਿਸ਼ ਕਰਾਂਗੇ। ਰਡਾਰ ਹੈਗੀਆਂ ਸਾਡੇ ਕੋਲੇ, ਉਹ ਜਿਹੜੀ ਸਪੀਡ ਰਡਾਰ ਆ ਉਹ ਅਸੀਂ ਨੈਕਸਟ ਵੀਕ ਤੋਂ ਲਾਉਣੀ ਸ਼ੁਰੂ ਕਰ ਦੇਣੀ ਹੈ। ਉਹ ਵੀ ਮਾਨਯੋਗ ਸੀਪੀ ਸਾਹਿਬ ਨਾਲ ਗੱਲ ਹੋਈ ਸੀਗੀ ਤੇ ਰਡਾਰ ਜਿਹੜੀ ਸਪੀਡ ਲਿਮਟ ਆ ਉਹ ਪੱਕਾ ਸਾਨੂੰ ਇਹ ਆ ਕਿ ਇੱਕ ਵਾਰੀ ਪਬਲਿਕ ਨੂੰ ਹੀ ਅਵੇਅਰ ਹੋ ਜਾਏ ਕਿ ਸਪੀਡ ਲਿਮਟ ਕਿੰਨੀ ਹੈਗੀ ਆ। ਉਸ ਤੋਂ ਬਾਅਦ ਜਿਹੜੇ ਅਸੀਂ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਿੰਦੀ ਲੋਕਾਂ ਨੂੰ ਕਿ ਆਪਣੀ ਜਿਹੜੀ ਸਪੀਡ ਲਿਮਟ ਆ 50 ਤੋਂ 60 ਦੇ ਵਿੱਚ ਵਿੱਚ ਆਉਣ, ਜੇ ਇਸ ਤੋਂ ਉੱਪਰ ਹੋਣਗੇ ਤੇ ਉਹਨਾਂ ਦੇ ਜਿਹੜੇ ਚਲਾਨ ਕੱਟੇ ਜਾਣਗੇ। ਅਸੀਂ ਮੰਡੇ ਤੋਂ ਜਿਹੜੀ ਰਡਾਰ ਵੀ ਜਿਹੜੀ ਸਪੀਡ ਰਡਾਰ ਆ ਜਿਹਦੇ ਨਾਲ ਸਪੀਡ ਚੈੱਕ ਹੁੰਦੀ ਆ, ਉਹ ਮੰਡੇ ਤੋਂ ਅਸੀਂ ਐਲੀਵੇਟਰ ਰੋਡ ਤੇ ਲਾਉਣੀ ਸ਼ੁਰੂ ਕਰ ਦੇਣੀ ਆ। ਉਹ ਸਪੈਸ਼ਲ ਸਾਡੀ ਮਤਲਬ ਉਹਦੇ ਵਿੱਚ ਕੰਟੀਨਿਊ ਹੋਊਗਾ। 7-8 ਘੰਟੇ ਦੇ ਵਿੱਚ ਵਿੱਚ ਅਸੀਂ ਇਹ ਜ਼ਰੂਰ ਕਰਾਂਗੇ, ਜਦੋਂ ਤੱਕ ਧੁੰਦ ਨਾ ਪਏ। ਧੁੰਦ ਤੋਂ ਪਹਿਲੋਂ, ਮਤਲਬ ਧੁੰਦ ਪੈ ਜੇ, ਉਸ ਤੋਂ ਬਾਅਦ ਜਦੋਂ ਧੁੱਪ 'ਚ ਹੋਵੇ, ਲੋਕਾਂ ਨੂੰ ਵੀ ਪਤਾ ਲੱਗੇ ਕਿ ਅੱਗੀ ਲੱਗੀ ਹੋਈ ਆ। ਤੇ ਇਸ ਕਰਕੇ ਆਪਣੀ ਜ਼ਿੰਦਗੀ ਨੂੰ ਬਹੁਤ, ਤੁਹਾਡੀ ਜ਼ਿੰਦਗੀ ਬੜੀ ਅਹਿਮ ਆ, ਬੜੀ ਸਾਰੇ ਮਹਾਰਾਜ ਨੇ ਇਹ ਜ਼ਿੰਦਗੀ ਬੜੇ ਕਹਿੰਦੇ ਨੇ 84 ਲੱਖ ਜੂਨ ਕੱਟ ਕੇ ਫਿਰ ਇਨਸਾਨ ਨੂੰ ਮਿਲਦੀ ਆ। ਤੇ ਗੁਰੂ ਮਹਾਰਾਜ ਕਰੇ ਤੁਸੀਂ ਆਪਣੇ ਘਰੋਂ ਜਦੋਂ ਨਿਕਲੋ, ਆਪਣੀ ਸੀਟ ਬੈਲਟ ਪਾਓ ਔਰ ਸਪੀਡ ਦੀ ਲਿਮਟ ਸਹੀ ਰੱਖੋ, ਆਪਣੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਤੁਸੀਂ ਜਾਓ ਵਾਪਸ। ਤੇ ਸਾਰਿਆਂ ਨੂੰ ਮੇਰੀ ਰਿਕੁਐਸਟ ਆ, ਔਰ ਜਿੰਨੇ ਵੀ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਆ, ਉਹਨਾਂ ਨੂੰ ਫੋਲੋ ਕਰੋ। ਸਾਡੇ ਵੱਲੋਂ ਜਿਹੜੀ ਮੁਹਿੰਮ ਆ, ਇਸੇ ਤਰ੍ਹਾਂ ਹੋਰ ਵੀ ਅਸੀਂ ਹੁਣ ਰੱਖਾਂਗੇ, ਕਿਉਂਕਿ ਇਹ ਤੁਹਾਡੇ ਵਾਸਤੇ ਹੀ ਆ, ਤੁਹਾਨੂੰ ਕਿਸੇ ਨੂੰ ਕੋਈ ਪ੍ਰੋਬਲਮ, ਕੋਈ ਇੰਸੀਡੈਂਸ ਨਾ ਹੋਵੇ।
ਮੈਮ, ਇਸ ਦੇ ਨਾਲ ਨਾਲ ਇੱਕ ਹੈਲਪਲਾਈਨ ਨੰਬਰ ਸਟਾਰਟ ਕੀਤਾ ਗਿਆ, ਤਾਂ ਉਸ ਨੰਬਰ ਦੀ ਕੀ ਰੂਪਰੇਖਾ ਹੋਏਗੀ, ਕਿਸ ਕਿਸ ਜਗ੍ਹਾ ਦੇ ਉੱਤੇ ਉਹ ਨੰਬਰ ਸਹਾਇਕ ਹੋਏਗਾ, ਕਿੱਦਾਂ ਜੋ ਲੋਕ ਉਹ ਨੰਬਰ ਨਾਲ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਕੱਲ ਮਾਨਯੋਗ ਸੀਪੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਕਿਵੇਂ ਕੁਝ ਹੋਰ ਕੀ ਕੀਤਾ ਜਾ ਸਕਦਾ ਵਾ, ਮਤਲਬ ਜਿਹਦੇ ਵਿੱਚ ਪਬਲਿਕ ਨੂੰ ਵੱਧ ਤੋਂ ਵੱਧ ਜ਼ਿਆਦਾ ਸਹੂਲਤ ਹੋਵੇ, ਜੇ ਕੋਈ ਟ੍ਰੈਫਿਕ ਜਿੱਥੇ ਜਾਮ ਲੱਗਦੀ ਆ ਜਾਂ ਕੋਈ ਪ੍ਰੋਬਲਮ ਹੁੰਦੀ ਆ ਤੇ ਕੀ ਹੋ ਸਕਦਾ। ਫਿਰ ਸੀਪੀ ਸਾਹਿਬ ਨੇ ਕਿਹਾ ਕਿ ਇਹ ਆਪਾਂ ਇੱਕ ਹੈਲਪਲਾਈਨ ਨੰਬਰ ਜਿਹੜਾ ਵਾ ਉਹ ਸ਼ੁਰੂ ਕਰ ਦਿੰਨੇ ਆ। ਉਹਦੇ ਵਿੱਚ ਇਵੇਂ ਹੋਊਗਾ, ਜਾਂ ਤੁਹਾਨੂੰ ਕਿਤੇ ਵੀ ਤਰ੍ਹਾਂ ਦਾ ਕਿਤੇ ਜਾਮ ਲੱਗਦਾ, ਕਿਤੇ ਕੋਈ ਪ੍ਰੋਬਲਮ ਹੁੰਦੀ, ਕਿਤੇ ਕੋਈ ਐਕਸੀਡੈਂਟ ਹੁੰਦਾ, ਤੁਹਾਡੇ ਵੱਲੋਂ ਕੋਈ ਸੁਜੈਸ਼ਨ ਹੁੰਦੀ ਆ, ਉਹ ਸਾਡਾ ਜਿਹੜਾ WhatsApp number ਵੀ ਚੱਲਦਾ, ਉਹਦੇ ਵਿੱਚ ਤੁਸੀਂ ਫੋਨ ਵੀ ਕਰ ਸਕਦੇ ਆ। ਜਿਵੇਂ ਕੱਲ ਦਾ ਅਸੀਂ ਲਾਂਚ ਕੀਤਾ ਹੋਇਆ, ਤਕਰੀਬਨ ਰਾਤ ਤੱਕ ਸਾਨੂੰ 20 ਕਾਲਸ ਆ ਗਈਆਂ ਸੀਗੀਆਂ। ਜਿਵੇਂ ਸਵੇਰੇ ਅਰਲੀ ਮਾਰਨਿੰਗ ਹੁਣ ਅਸੀਂ ਰਿਫਲੈਕਟਰ ਲਾ ਰਹੇ, ਉੱਥੇ ਵੇਰਕੇ ਇੱਕ ਐਕਸੀਡੈਂਟ ਹੋਇਆ ਸੀਗਾ ਤੇ ਉਹਨਾਂ ਨੇ ਵੀ ਫੋਨ ਕੀਤਾ ਸੀਗਾ। ਉਹ ਸਾਡਾ ਜਲਦੀ ਤੋਂ ਜਲਦੀ ਸਾਡਾ ਕੋਸ਼ਿਸ਼ ਹੈ ਕਿ 5 ਤੋਂ 10 ਮਿੰਟ ਦੇ ਵਿੱਚ ਰਿਐਕਸ਼ਨ ਟਾਈਮ ਹੋਵੇ। ਉਹ ਨੰਬਰ ਸਾਡਾ ਹੈਗਾ 77101 04349। ਉਹ ਇਸ ਕਰਕੇ ਜਦੋਂ ਵੀ ਕਿਸੇ ਨੂੰ ਕਿਤੇ ਪ੍ਰੋਬਲਮ ਆਉਂਦੀ ਆ, ਜੇ ਕੋਈ ਜਾਮ ਲੱਗਦਾ, ਵੈਸੇ ਸਾਡੀ ਕੋਸ਼ਿਸ਼ ਹੈ ਜਾਮ ਨਾ ਲੱਗੇ, ਮਗਰ ਫਿਰ ਵੀ ਜੇ ਕਿਤੇ ਕੋਈ ਟ੍ਰੈਫਿਕ ਦੀ ਕੋਈ ਸਮੱਸਿਆ ਆਉਂਦੀ ਹੈ, ਕਿਸੇ ਪ੍ਰਕਾਰ ਦੀ ਵੀ ਆਉਂਦੀ ਹੈ, ਤੇ ਇਮੀਡੀਏਟਲੀ ਸਾਡਾ ਰਿਐਕਸ਼ਨ ਟਾਈਮ ਉਸ ਜਗ੍ਹਾ ਤੋਂ ਜਿਹਨੇ 5 ਤੋਂ 10 ਮਿੰਟ ਦੇ ਵਿੱਚ ਵਿੱਚ ਹੋਊਗਾ।
ਤੇ ਉਸੇ ਮੌਕੇ ਦੇ ਉੱਤੇ ਜੋ ਆ ਉਸ ਜਗ੍ਹਾ ਤੇ ਜੋ ਟ੍ਰੈਫਿਕ ਦਾ ਹੱਲ ਮੌਕੇ ਦੇ ਉੱਤੇ ਕੀਤਾ?
ਨਹੀਂ, ਬਿਲਕੁਲ ਹੋਊਗਾ ਜੀ। ਮੈਂ ਆਲਰੇਡੀ ਆਪਣੇ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਨਾਲ ਮੀਟਿੰਗ ਕੀਤੀ ਸੀਗੀ। ਉਹਦੇ ਵਿੱਚ ਜਿਹੜੀ ਸਾਡੇ ਸਮਾਰਟ ਸਿਟੀ ਦੇ ਕੈਮਰੇ ਚੱਲਦੇ ਆ, ਤਕਰੀਬਨ 700 ਦੇ ਕਰੀਬ ਕੈਮਰੇ ਚੱਲਦੇ ਆ, ਜਿਹਦੇ ਵਿੱਚ ਸਾਰੇ ਸਾਡਾ ਸ਼ਹਿਰ ਤਕਰੀਬਨ ਕਾਫੀ ਜਿਹੜਾ ਕਵਰ ਹੋ ਜਾਂਦਾ। ਉੱਥੇ ਸਾਡੇ ਟ੍ਰੈਫਿਕ ਦੇ ਮੁਲਾਜ਼ਮ ਜਾਂ ਸਾਡੀ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਆ, ਜਿਹੜੇ ਮੈਨੂੰ ਹਰ ਘੰਟੇ ਬਾਅਦ ਉਹ ਜਿਹੜੇ ਚੌਂਕਾਂ ਦੀਆਂ ਫੋਟੋਆਂ ਪਾਉਂਦੇ ਆ। ਜਦੋਂ ਕਿਤੇ ਜਾਮ ਲੱਗਦਾ ਵਾ, ਉਹ ਸਾਡਾ ਇੱਕ ਗਰੁੱਪ ਬਣਿਆ ਹੋਇਆ ਸਾਡੇ ਜ਼ੋਨ ਇੰਚਾਰਜ ਦਾ ਔਰ ਡੀਐਸਪੀਆਂ ਦਾ, ਤੇ ਉਹ ਫਿਰ ਇਮੀਡੀਏਟਲੀ ਸਾਡਾ ਜਿਹੜਾ ਰਿਐਕਸ਼ਨ ਟਾਈਮ ਹੁੰਦਾ ਵਾ, ਕੁਝ ਮਿੰਟ ਹੀ ਹੁੰਦੇ ਆ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ, ਤੁਸੀਂ ਵੇਖਿਆ ਹੋਣਾ, ਜਿੱਥੇ ਵੀ ਜਾਮ ਲੱਗਦਾ ਸਾਡੀ ਟੀਮ, ਮੈਂ ਜਾਂ ਡੀਐਸਪੀ ਜਾਂ ਐਸਐਚ, ਸਾਡੇ ਜ਼ੋਨ ਇੰਚਾਰਜ ਜ਼ਰੂਰ ਪਹੁੰਚਦੇ ਆ। ਔਰ ਉਹ ਵੀ ਸਾਡੇ ਨਾਲ ਬੜਾ, ਉਹ ਸਾਨੂੰ ਬੜਾ ਮਤਲਬ ਉਸ ਨਾਲ ਬੜਾ ਫਾਇਦਾ ਹੋਇਆ। ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ ਵੀ ਕਿੱਥੇ ਸਾਡੇ ਮੁਲਾਜ਼ਮ ਕੀ ਕਰ ਰਹੇ ਆ, ਇਸ ਟਾਈਮ ਕਿਵੇਂ ਹੁੰਦੇ ਉਹ, ਔਰ ਉਹਦੇ ਨਾਲ ਵੀ ਬੜਾ ਫਾਇਦਾ ਵਾ। ਔਰ ਉਹ ਸਾਡੀ ਕੋਸ਼ਿਸ਼ ਇਹੋ ਹੀ ਆ, ਪਬਲਿਕ ਦੇ ਵਾਸਤੇ ਆ, ਪਬਲਿਕ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਸਕੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋ ਸਕੇ। ਇਸੇ ਕਰਕੇ ਅਸੀਂ ਜਿਹੜੇ ਹੁਣ ਇਹ ਨੰਬਰ ਆ, ਉਹਨਾਂ ਦੀ ਜਿਹੜੀ ਇਮੀਡੀਏਟਲੀ ਜਿਹੜੀ ਉਹਨਾਂ ਨੂੰ ਕੋਈ ਪ੍ਰੋਬਲਮ ਹੋਊਗੀ, ਉਹ ਸੌਰਟ ਆਊਟ ਕੀਤੀ ਜਾਊਗੀ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਕਿਵੇਂ ਜੋ ਆ ਹੁਣ ਅੰਮ੍ਰਿਤਸਰ ਦੀ ਪੁਲਿਸ ਜੋ ਹੈਗੀ ਆ, ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਆ ਕਿ ਜੋ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਜੋ ਸਖਤੀ ਜੋ ਆ ਹੁਣ ਦਿਖਾਈ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੋ ਹੈ ਸਪੀਡ ਲਿਮਟ ਨੂੰ ਲੈ ਕੇ ਜਿਹੜੇ ਨਾਕੇ ਵੀ ਉਹ ਵੀ ਲਗਾਏ ਜਾਣੇ ਹੈਗੇ ਆ। ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਜੋ ਸੋਮਵਾਰ ਨੂੰ ਜਿਹੜਾ ਇਹ ਨਾਕਿਆਂ ਦੀ ਜੋ ਸਟਾਰਟਿੰਗ ਕੀਤੀ ਜਾਣੀ ਆ ਤੇ ਕੁਝ ਜੋ ਸਮਾਜ ਸੇਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਜੋ ਪੰਜਾਬ ਪੁਲਿਸ ਦੇ ਨਾਲ ਰਲ ਕੇ ਜੋ ਰਿਫਲੈਕਟਰ ਟੇਪ ਜੋ ਲਗਾਈ ਜਾ ਰਹੀ ਹੈ ਤਾਂ ਉਹ ਵੀ ਮੌਜੂਦ ਨੇ। ਜੀ ਸਰ, ਸਭ ਤੋਂ ਪਹਿਲਾਂ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹ ਸੇਵਾ ਨਿਭਾਉਂਦੇ?
ਮੈਨੂੰ ਸਰ ਹੋ ਗਿਆ ਕਿ 5 ਸਾਲ ਹੋ ਗਏ ਨੇ ਇਸ ਚੀਜ਼ ਨੂੰ ਕਰਦੇ ਨੂੰ, ਸੇਵਾ ਨੂੰ।
ਤੇ ਹੁਣ ਵੀ ਤੁਸੀਂ ਅੱਜ ਇੱਥੇ ਸੇਵਾ ਕਰ ਰਹੇ ਹੋ, ਕਿਵੇਂ?
ਇਹ ਵੀ ਆਪਾਂ ਜੀ ਦੇਖੋ, ਆਪਣੇ ਕੋਲੋਂ ਹੀ ਆਪਾਂ ਮਨੀ ਸਪੈਂਡ ਕਰਕੇ ਕਰ ਰਹੇ ਹਾਂ। ਆਪਣੇ ਸ਼ਹਿਰ ਦੇ ਲੋਕ ਨੇ, ਆਪਣਾ ਸ਼ਹਿਰ ਹੈ, ਅਸੀਂ ਆਪਣੇ ਸ਼ਹਿਰ ਦੀ ਸੇਫਟੀ ਵਾਸਤੇ ਕਰ ਰਹੇ ਹਾਂ, ਉਹ ਵੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ। ਅਸੀਂ ਉਸ ਤੋਂ ਬਗੈਰ ਕੰਮ ਨਹੀਂ ਕਰਦੇ, ਕਿਉਂਕਿ ਸਾਡਾ ਇੱਕ ਟੀਚਾ ਹੈ ਕਿ ਜਿਹੜੇ ਰਾਤ ਨੂੰ ਐਕਸੀਡੈਂਟ ਹੁੰਦੇ ਨੇ, ਹੁਣ ਅੱਗੋਂ ਫੌਗ ਦੇ ਦਿਨ ਆ ਰਹੇ ਨੇ, ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਐਕਸੀਡੈਂਟ ਦਾ ਕਾਰਨ ਬਣਦੇ ਨੇ। ਕਿਤੇ ਲਾਈਟ ਸਰਕਾਰ ਵੱਲੋਂ ਨਹੀਂ ਲੱਗੀ ਹੁੰਦੀ, ਜਿੱਥੇ ਸਰਕਾਰਾਂ ਨਹੀਂ ਪਹੁੰਚਦੀਆਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਸ ਜਗ੍ਹਾ ਤੇ ਜਾ ਕੇ ਰਿਫਲੈਕਟਰ ਲਗਾਈਏ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਟ੍ਰੈਫਿਕ ਨੂੰ ਲੈ ਕੇ ਕਾਫੀ ਜ਼ਿਆਦਾ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਸਾਂਝੀ ਕੀਤੀ ਗਿਆ। ਤਾਂ ਇੱਕ ਹੈਲਪਲਾਈਨ ਨੰਬਰ ਅੰਮ੍ਰਿਤਸਰ ਪੁਲਿਸ ਵੱਲੋਂ ਵੀ ਜਾਰੀ ਕੀਤਾ ਗਿਆ ਕਿ ਅਗਰ ਕਿਤੇ ਵੀ ਕੋਈ ਵੱਡੇ ਜਾਮ ਲੱਗਦੇ ਨੇ ਤਾਂ ਉਸ ਹੈਲਪਲਾਈਨ ਨੰਬਰ ਤੇ ਕਾਲ ਕੀਤੀ ਜਾਵੇ ਤੇ ਜੋ ਲਾਗੇ ਜੋ ਥਾਣਾ ਜਾਂ ਕੋਈ ਨਾਕਾ ਜੋ ਉੱਥੇ ਉਸ ਜਗ੍ਹਾ ਤੇ ਲਾਗੇ ਹੋਏਗਾ ਤਾਂ ਮੌਕੇ ਦੇ ਉੱਤੇ ਜੋ ਫੋਰਸ ਭੇਜ ਕੇ ਤਾਂ ਉੱਥੋਂ ਜਿਹੜਾ ਜਾਮ ਕਢਵਾਇਆ ਜਾਊਗਾ। ਤੇ ਨਾਲ ਦੀ ਨਾਲ ਅਹਿਮ ਵੱਡੀ ਅਪਡੇਟ ਇਹ ਵੀ ਦੇ ਦਈਏ ਕਿ ਜਿਸ ਤਰੀਕੇ ਨਾਲ ਪਹਿਲਾਂ ਸਮੇਂ ਦੇ ਵਿੱਚ ਐਲੀਵੇਟਰ ਰੋਡ ਤੇ ਜਿਹੜੇ ਸਪੀਡ ਲਿਮਟ ਦੇ ਨਾਕੇ ਲੱਗਦੇ ਸਨ, ਉਹ ਫੇਰ ਤੋਂ ਜਿਹੜੇ ਆ ਹੁਣ ਸ਼ੁਰੂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਅੰਮ੍ਰਿਤਸਰ।